ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Patente B in punjabi ਭਾਗ ਨੰਬਰ 2 ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਭਾਗ ਅਸੀਂ ਸਿਰਫ ਇੱਕ ਅੱਧੇ ਮਿੰਟ, 1 ਜਾਂ 2 ਮਿੰਟ ਦਾ ਹੀ ਬਣਾਉਣਾ ਜੀ। ਇਹ ਭਾਗ ਹੈ ਜੀ carreggiata ਤੇ ਵੀ carreggiata ਕੀ ਹੈ। ਹਾਂਜੀ, ਜਿੱਦਾਂ ਕਿ ਪਿਛਲੇ ਭਾਗ ਵਿੱਚ ਤੁਸੀਂ ਦੇਖਿਆ ਹੀ ਸੀ, ਪਹਿਲੇ ਨੰਬਰ 'ਚ ਤੁਹਾਨੂੰ ਦੱਸਿਆ ਸੀ ਜੀ ਕਿ carreggiata ਉਹ ਆ ਜਿਹਦੇ ਵਿੱਚ ਆਪਣੀਆਂ ਗੱਡੀਆਂ ਚੱਲਦੀਆਂ, ਜਿਹਦੇ ਵਿੱਚ ਆਪਣੇ corsie di marcia ਹੁੰਦੇ ਆ। ਹਾਂਜੀ, ਇਹਦੀ ਡੈਫੀਨੇਸ਼ਨ ਕੀ ਹੈ ਵੈਸੇ? Parte della strada destinata alla circolazione dei veicoli. Parte della strada, parte della strada, ਸੜਕ ਦਾ ਉਹ ਹਿੱਸਾ, destinata, ਜਿਹਦੀ ਆਪਾਂ ਕਹਿ ਦਈਏ ਕਿਸਮਤ ਉਹੀ ਆ, alla circolazione, ਆਵਾਜਾਈ ਲਈ, ਆਉਣ ਜਾਣ ਲਈ, dei veicoli, ਗੱਡੀਆਂ ਲਈ, ਜਾਂ ਫਿਰ animali, ਆਪਾਂ ਕਹਿ ਦਿੰਦੇ animali ਵੀ ਉੱਤੇ ਜਾਨਵਰ ਵੀ ਚੱਲ ਸਕਦੇ ਆ। Può essere, ਹੋ ਸਕਦਾ, senso unico, ਸਿਰਫ ਜਾਣ ਲਈ। ਜਿੱਦਾਂ ਕਿ ਆਪਾਂ ਜ਼ਿਆਦਾਤਰ ਜੇ ਆਪਾਂ ਦੇਖੀਏ, ਇਹ ਆਪਣਾ ਹੁੰਦਾ ਜੀ ਜਦੋਂ ਆਪਾਂ ਆਟੋਸਟਰਾਦਿਆਂ 'ਤੇ ਜਾਂਦੇ ਹਾਂ, ਆਪਣੇ ਤੋਂ ਮੂਹਰੇ ਨਹੀਂ ਨਾ ਕੋਈ ਗੱਡੀ ਆਉਂਦੀ, ਉਹ ਹੁੰਦਾ ਜੀ ਸਿਰਫ senso unico ਵਾਲਾ। ਉਹ ਆਪਾਂ ਸਿਰਫ ਜਾਂਦੇ ਹੀ ਆ ਸਿੱਧੇ ਅਤੇ ਆਉਣ ਵਾਲੀ ਦੂਜੀ ਸਾਈਡ ਹੁੰਦੀ ਆ, ਉਹਨੂੰ ਆਪਾਂ senso unico ਕਹਿ ਦਿੰਦੇ ਹਾਂ ਵੀ carreggiata senso unico ਆ, ਵੀ ਜਿਹੜੀ ਆਉਣ ਵਾਲੀ ਦੂਜੇ ਪਾਸੇ ਆ। ਜਾਂ ਫਿਰ ਆਪਾਂ può essere senso unico, ਜਾਣੀ ਕਿ ਸਿਰਫ ਜਾਣ ਲਈ ਹੋ ਸਕਦਾ, ਜਾਂ ਫਿਰ può essere a doppio senso। Doppio senso ਜਿੱਦਾਂ ਵਿੱਚ ਗੱਭੇ ਲੀਕ ਹੁੰਦੀ ਆ, ਇੱਕ ਪਾਸਿਓਂ ਜਾਣੀਆਂ ਗੱਡੀਆਂ ਅਤੇ ਇੱਕ ਪਾਸਿਓਂ ਆਉਂਦੀਆਂ, ਜਿੱਦਾਂ ਕਿ ਆਪਾਂ ਪਹਿਲੀ ਵੀਡੀਓ ਵਿੱਚ ਤੁਹਾਨੂੰ ਉਹ ਤੀਰ ਜਿਹਾ ਚਲਾ ਕੇ ਦਿਖਾਇਆ ਸੀ ਜੀ। Fanno parte, fanno parte, ਅੱਛਾ 12 ਨਹੀਂ ਪਾਇਆ, fanno parte ਯਾਨੀ ਕਿ ਇਹਦਾ ਹਿੱਸਾ ਨੇ, ਜਾਂ ਫਿਰ comprende। Fanno parte ਤੇ comprende ਦਾ ਮਤਲਬ ਹੈ ਜੀ ਇਹਦਾ ਹਿੱਸਾ ਨੇ, ਇਹ ਦੋਵੇਂ ਸੇਮ ਵਰਡ ਆ। Corsie di marcia, corsie di marcia ਜਿਹਦੇ ਵਿੱਚ ਆਪਣੀਆਂ ਗੱਡੀਆਂ ਚੱਲਦੀਆਂ ਜੀ। Attraversamento ciclabile, ਆਪਣੇ ਸੜਕਾਂ ਦੇ ਉੱਤੇ ਤੁਸੀਂ ਦੇਖਿਆ ਹੋਣਾ ਥੱਲੇ ਆਪਣੇ ਜੈਬਰਾ ਕ੍ਰੋਸਿੰਗ ਜਿਹੀ ਬਣਾ ਕੇ ਉਹਦੇ ਉੱਤੇ ਬਣਾਇਆ ਹੁੰਦਾ ਆਪਣਾ ਜਿਹੜਾ ਸਾਈਕਲ ਚਲਾਉਣ ਲਈ, ਸਾਈਕਲ ਆਪਣਾ ਜਿਹੜਾ ਕੀ ਹੁੰਦਾ ਲੰਘਾਉਣ ਦੇ ਲਈ ਉਹਨਾਂ ਨੇ ਬਣਾਇਆ ਹੁੰਦਾ ਜੀ, ਉਹਨੂੰ ਕਹਿੰਦੇ ਆ ਜੀ attraversamento ciclabile, ਜਿਹੜੀ ਉਹਦੇ ਵਿੱਚ ਸੜਕ ਦੇ ਉੱਤੇ ਸਾਈਕਲ ਲੰਘਾਉਣ ਲਈ ਜਗ੍ਹਾ ਹੁੰਦੀ ਆ। ਆਪਣਾ ਫਿਰ ਹੁੰਦਾ ਜੈਬਰਾ ਕ੍ਰੋਸਿੰਗ, ਚਲੋ ਸਾਈਡ 'ਤੇ ਹੁੰਦੇ। ਇਹ attraversamento ciclabile ਜਾਂ ਫਿਰ attraversamento pedonale। Pedonale ਜਿਹਨੂੰ ਆਪਾਂ pedonale ਜਿਹੜਾ ਆਪਾਂ ਪੰਜਾਬੀ ਦੇ ਵਿੱਚ ਜੈਬਰਾ ਕ੍ਰੋਸਿੰਗ ਕਹਿੰਦੇ, ਅੰਗਰੇਜ਼ੀ 'ਚ ਕਹਿੰਦੇ, ਪੰਜਾਬੀ 'ਚ ਨਹੀਂ। ਅਤੇ ਇਹਦਾ ਹਿੱਸਾ ਕੀ ਨਹੀਂ? ਇਹਦਾ ਹਿੱਸਾ ਨਹੀਂ ਹੈਗੇ ਜੀ। ਆਪਾਂ ਜਿਹੜਾ ਸਭ ਤੋਂ ਪਹਿਲੇ ਭਾਗ ਦੇ ਵਿੱਚ ਦੇਖਿਆ ਸੀਗਾ ਨਾ, ਇਹਦਾ banchina ਹਿੱਸਾ ਹੈ ਜੀ, ਨੋਨ ਉਹਦਾ ਕਹਿ ਸਕਦੇ ਹੋ ਤੁਸੀਂ non fanno parte ਜਾਂ ਫਿਰ non comprende। Non fanno parte ਇਹਦਾ ਹਿੱਸਾ ਨਹੀਂ ਆ, non comprende ਵੀ ਇਹਦਾ ਹਿੱਸਾ ਨਹੀਂ ਹੈ ਜੀ banchina, ਵੀ ਇਹਦਾ ਹਿੱਸਾ banchina ਨਹੀਂ ਹੈਗਾ। ਜਾਂ ਫਿਰ piste ciclabile, ਜਿਹੜੇ ਆਪਣੇ ciclabile ਵਾਲੇ piste ਹੁੰਦੇ ਸਾਈਕਲਾਂ ਵਾਲੇ। Marciapiede, marciapiede ਹਮੇਸ਼ਾ ਇਹ ਆਪਣਾ ਜਿੱਦਾਂ ਕਿ ਦੇਖਿਆ ਸੀ ਸਾਈਡ 'ਤੇ ਹੁੰਦਾ, ਉਹ ਨਹੀਂ। ਜਾਂ ਫਿਰ piazzale di sosta, ਜਿਹੜੇ ਹਮੇਸ਼ਾ ਇਹ ਆਪਣੇ ਜਿਹੜਾ ਚਿੱਟੀ ਲੀਕ ਤੋਂ ਸਾਈਡ 'ਤੇ ਹੁੰਦੇ ਆ, ਜਿੱਥੇ ਆਪਾਂ ਗੱਡੀ ਰੋਕ ਸਕਦੇ। ਉਹ ਮੈਂ ਤੁਹਾਨੂੰ ਬਾਅਦ ਵਿੱਚ ਉਹਦੇ ਬਾਰੇ ਦੱਸਦਾ, ਆਪਾਂ ਹੌਲੀ ਹੌਲੀ ਚੱਲਾਂਗੇ। ਜਾਂ ਫਿਰ corsia di emergenza ਵੀ ਕਹਿ ਸਕਦੇ ਹਾਂ ਵੀ ਉਹ ਵੀ ਇਹਦੇ ਵਿੱਚ ਨਹੀਂ ਹੁੰਦੇ, ਕਿਉਂਕਿ ਜਿਹੜੀ ਆਪਾਂ ਪਹਿਲੀ ਪਹਿਲੀ ਫੋਟੋ ਦੇ ਵਿੱਚ ਦੇਖਿਆ ਸੀਗਾ ਆਪਣਾ। ਚਲੋ ਚੰਗਾ ਜੀ, ਆਹ ਭਾਗ ਅਸੀਂ ਸਿਰਫ ਇੰਨਾ ਕੁ ਰਿਕਾਰਡ ਕੀਤਾ ਅਤੇ ਅੱਜ ਹੁਣੇ ਕੰਮ ਤੋਂ ਆਏ ਹਾਂ ਜੀ, ਚਾਹ ਪੀਣ ਲੱਗੇ ਹਾਂ ਅਤੇ ਚਾਹ ਪੀਣ ਤੋਂ ਪਹਿਲਾਂ ਮੈਂ ਕਿਹਾ ਚਲੋ ਇੱਕ ਛੋਟਾ ਜਿਹਾ ਭਾਗ ਪਾ ਦਈਏ। ਅਤੇ ਹਾਂਜੀ, ਇੱਕ ਹੋਰ ਗੱਲ ਜੀ ਸਾਰਿਆਂ ਨੂੰ ਪੁੱਛਣੀ ਸੀ ਜੀ ਕਿ ਜੇ ਤੁਸੀਂ ਚਾਹੁੰਦੇ ਆ ਕਿ ਇੱਦਾਂ ਹੀ ਜਿੱਦਾਂ ਲਿਖ ਕੇ ਆ ਤਾਂ ਮੈਂ ਤੁਹਾਨੂੰ ਲਿਖ ਕੇ ਦੱਸ ਸਕਦਾ। ਜੇ ਤੁਸੀਂ ਨਾਲ ਫੋਟੋਆਂ ਵੀ ਚਾਹੁੰਦੇ ਆ, ਕਈ ਵਾਰ ਇੱਦਾਂ ਹੁੰਦਾ ਬੰਦੇ ਨੂੰ ਪੜ੍ਹਿਆ ਇੰਨਾ ਚੇਤੇ ਨਹੀਂ ਰਹਿੰਦਾ ਜਿੰਨਾ ਕੁ ਫੋਟੋ ਬੰਦੇ ਦੇ ਦਿਮਾਗ 'ਚ ਖਿੱਚ ਹੋ ਜਾਂਦੀ ਨਾ ਫੋਟੋ ਵੀ ਬੰਦੇ ਨੇ ਉਹ ਇੱਦਾਂ ਗੱਡੀ ਸੀ ਯਾਰ, ਐਂ ਖੜ੍ਹੀ ਸੀ, ਇੱਦਾਂ ਇੱਦਾਂ ਕਰਕੇ। ਦੇਖੋ ਜੀ, ਤੁਸੀਂ ਆਪਣਾ ਕਮੈਂਟ ਮੈਨੂੰ ਕਰਕੇ ਦੱਸ ਦਿਓ ਕਿ ਜਾਂ ਫਿਰ ਤੁਹਾਡੀ ਜਿੱਦਾਂ ਮਰਜ਼ੀ ਆ ਯਾਰ ਦੱਸਣਾ, ਤੁਸੀਂ ਉਸ ਹਿਸਾਬ ਨਾਲ ਦੱਸ ਦਿਓ ਕਿ ਤੁਹਾਨੂੰ ਫੋਟੋ ਨਾਲ ਸਹੀ ਆ ਕਿ ਇੱਦਾਂ ਲਿਖ ਕੇ ਠੀਕ ਆ। ਅਤੇ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਲਿਓ ਜੀ। ਆਪਣੇ ਆਂਢ ਗੁਆਂਢ ਨੂੰ ਵੀ, ਚਲੋ ਜਿਨ੍ਹਾਂ ਨੂੰ ਸਾਡੇ ਯਾਰ ਬੇਲੀ ਸੱਜਣ ਹੈਗੇ, ਉਹਨਾਂ ਨੂੰ ਜ਼ਰੂਰ ਦੱਸਿਓ ਜੀ। ਅਤੇ ਆਪਣਾ ਫੇਸਬੁੱਕ 'ਤੇ ਪੇਜ ਹੈ ਜੀ ਲਰਨ ਇਟਾਲੀਅਨ ਇਨ ਪੰਜਾਬੀ, ਅਤੇ ਆਪਾਂ ਨੂੰ ਉਹਨੂੰ ਵੀ ਆਪਾਂ ਮੈਂ ਕਹਿੰਦਾ ਤੁਸੀਂ ਲਾਈਕ ਕਰ ਲਿਓ ਜੀ। ਚਲੋ ਬਹੁਤ ਵਧੀਆ ਗੱਲ ਹੈ ਜੀ, ਆਪਣੇ ਬਹੁਤ ਹੀ ਬੰਦਿਆਂ ਨੇ ਆਪਣੇ ਨੇ ਮੈਂ ਦੇਖਿਆ ਆਪਾਂ ਨੂੰ ਲਾਈਕ ਕਰਦੇ ਰੋਜ਼ ਹੀ, ਆਪਣੇ ਪਾਕਿਸਤਾਨੀ ਬਾਈ ਭਰਾ ਵੀ ਆਪਾਂ ਕਹਿੰਦੇ ਹਾਂ, ਉਹ ਵੀ ਲਾਈਕ ਕਰ ਰਹੇ ਆ। ਅਤੇ ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਫਿਰ ਆਪਾਂ ਅਗਲੇ ਭਾਗ ਵਿੱਚ, ਜਿਹਦਾ ਨਾਮ ਹੈ ਜੀ Leggere Italiano parte 2, ਯਾਨੀ ਕਿ ਇਟਾਲੀਅਨ ਵਿੱਚ ਕਿੱਦਾਂ ਪੜ੍ਹਨੀ 2 ਨੰਬਰ। ਪਹਿਲਾਂ ਆਪਣੇ ਬਾਈ ਨੇ ਇੱਕ ਪਹਿਲੀ ਵੀਡੀਓ ਬਣਾਈ ਸੀ, ਤੁਸੀਂ ਸਾਰਿਆਂ ਨੇ ਬਹੁਤ ਉਹਨੂੰ ਸਪੋਰਟ ਦਿੱਤਾ, ਇਸ ਲਈ ਅਸੀਂ ਹੁਣ ਦੂਜੀ ਵੀਡੀਓ ਵੀ ਬਣਾ ਰਹੇ ਹਾਂ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।